ਹਾਂਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ ਜੀ।
ਕੀ ਗੱਲਬਾਤ ਕੀ ਹੋਈ ਸੀ?
ਇਸ ਤਰ੍ਹਾਂ ਸਾਡੇ ਘਰਾਂ 'ਚ ਸਾਰੇ ਇੱਟਾਂ ਗਈਆਂ ਤੇ ਸਾਡੇ ਵੱਜੀ ਇੱਟ, ਫੇਰ ਹੀ ਮੁੰਡਾ ਗਿਆ ਸਾਡਾ ਉੱਤੇ ਵੇਖਣ ਵੀ ਕੀ ਹੋਇਆ, ਕਿੱਧਰੋਂ ਆਉਣ ਡੇ। ਸਾਨੂੰ ਤੇ ਪਤਾ ਹੀ ਨਹੀਂ ਕਿਹੜੇ ਵੇਲੇ ਵੱਢ ਫੱਟ ਗਏ ਦੇ ਜਠਾਣੀ ਨੂੰ ਤੇ ਜੇਠ ਨੂੰ। ਸਾਨੂੰ ਨਹੀਂ ਪਤਾ ਲੱਗਾ। ਬੜੇ ਘਰਾਂ 'ਚ ਸਾਡੇ ਇੱਟ ਰੋੜੇ ਸਾਰਿਆਂ 'ਚ ਚੱਲੇ।
ਘਰ 'ਚ ਕੌਣ ਕੌਣ ਸੀ?
ਘਰ 'ਚ ਅਸੀਂ ਚਾਰੇ ਜੀ, ਅਸੀਂ ਤਾਂ ਸੁੱਤੇ ਉੱਠੇ ਆ, ਅਸੀਂ 7 ਵਜੇ ਸੁੱਤੇ ਉੱਠੇ ਆ। ਸਾਨੂੰ ਕੋਈ ਪਤਾ ਹੀ ਨਹੀਂ ਕੀ ਬਣ ਡਿਆ ਬਾਹਰ, ਅਸੀਂ ਨਾਲੇ ਨਿਕਲਦੇ ਹੀ ਨਹੀਂ ਬਾਹਰ ਤੇ। ਅਸੀਂ ਸਤਸੰਗ ਤੋਂ ਆ ਕੇ ਤੇ ਘਰ ਰੈਸਟ ਕਰਨ ਡੇ ਹਾਂ।
ਕਿੰਨੇ ਲੋਕ ਸੀ?
ਅਸੀਂ ਚਾਰੇ ਜੀ ਹਾਂ, ਬੱਚੇ।
ਲੱਗਦਾ ਨਹੀਂ ਕਿ ਇਹਨਾਂ ਕਾਫੀ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੇ?
ਜ਼ਿਆਦਾ ਹੋ ਸਕਦਾ, ਸਾਡੇ ਸੰਦ ਵੀ ਇੰਨਾ ਕੋ ਸਾਰਾ ਕੁ ਲੱਗਾ, ਸ਼ੀਸ਼ਿਆਂ ਤੇ ਵੱਜੇ ਆ ਕੇ, ਮਸ਼ੀਨ ਤੋੜੀ ਸਾਡੀ।
ਕੋਈ ਗੋਲੀ ਗੋਲੀ ਚਲਾਈ?
ਸਾਰਾ ਕੁ ਖੜਾਕ ਬੜਾ ਬਾਹਰ ਆਉਣ ਡਿਆ ਸੀ ਗਲੀ 'ਚ, ਪਰ ਸਾਨੂੰ ਥੋੜੀ ਪਤਾ ਕੀ ਬਾਹਰ ਬਣ ਡਿਆ। ਅਸੀਂ ਕਦੀ ਨਿਕਲੇ ਹੀ ਨਹੀਂ, ਘੱਟ ਹੀ ਨਿਕਲੇ।
ਮੌਕੇ ਤੇ ਪੁਲਿਸ ਪਹੁੰਚੀ?
ਨਾ, ਨਹੀਂ ਨਹੀਂ।
ਹੁਣ ਕੀ ਕਹਿੰਦੀ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਉਹ ਤੇ ਆਂਦੇ ਵੀ ਤੇ ਆਇਆ ਹੀ ਨਹੀਂ ਕੋਈ ਵੀ, ਗਏ ਵੀ ਸੀ ਸਾਰੇ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ।
ਹਾਂਜੀ, ਕੀ ਨਾਮ ਹੈ ਜੀ?
ਨਾਮ ਮੇਰਾ ਸੁਖਦੇਵ ਸਿੰਘ ਜੀ।
ਕਿਹੜਾ ਪਿੰਡ ਆਪਣਾ? ਸਾਹਮਣੇ।
ਪਿੰਡ ਪੰਡੋਰੀ ਵੜੈਚ ਜੀ।
ਸਾਹਮਣੇ ਦੇਖੋ।
ਪੰਡੋਰੀ ਵੜੈਚ।
ਹਾਂਜੀ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਗੱਲਬਾਤ ਤੇ ਇਹੋ ਹੀ ਹੋਈ ਆ, ਮੈਂ ਜਿਹੜੀ ਕਿ ਅੱਡੇ ਤੋਂ ਆਉਣ ਡਿਆ ਆ, ਅੱਡੇ ਤੋਂ ਆ ਕੇ ਮੈਂ ਘਰ ਵੜਿਆ। ਉਸ ਤੋਂ ਬਾਅਦ ਮੇਰਾ ਵੱਡਾ ਭਰਾ ਆਇਆ ਆ। ਉਹ ਵੱਡਾ ਭਰਾ ਆਇਆ ਤੇ ਉਹ ਜਿਹੜੀ ਕਿ ਅੰਦਰੋਂ ਨਿਕਲ ਗਿਆ ਆ। ਅੰਦਰੋਂ ਨਿਕਲ ਗਿਆ ਤੇ ਮੁੜ ਕੇ ਮੁੰਡਿਆਂ ਦੀ ਬਾਹਰ ਆਈ ਆ ਤੇ ਤੇਰਾ ਜਵਾਈ ਆ ਗਿਆ ਜੋ, ਨਿਕਲੋ ਬਾਹਰ। ਤੇ ਅਸੀਂ ਬੱਚੇ ਅੰਦਰ ਵਾੜ ਲਏ ਆ। ਬੱਚੇ ਅੰਦਰ ਵਾੜਦਿਆਂ ਸਾਰ ਹੀ ਉਹਨਾਂ ਨੇ ਦਰਵਾਜ਼ਾ ਹੀ ਬੰਦ ਕਰ ਦਿੱਤਾ ਆ। ਅਸੀਂ ਜਿਹੜੀ ਦੋਵੇਂ ਜੀ ਕਾਬੂ ਆ ਗਏ ਆ। ਉਹਨਾਂ ਨੇ ਕਿਰਪਾਨਾਂ ਡਾਂਗਾਂ ਮਾਰਨੀਆਂ ਚਾਲੂ ਕਰ ਦਿੱਤੀਆਂ। ਮੁੰਡੇ ਬਹੁਤ ਜ਼ਿਆਦੇ ਸੀ, ਬਾਕੀ ਜੇ ਅਸੀਂ ਹੁੰਦੇ ਉੱਦਾਂ ਦੇ ਕੋਈ ਵੀ ਨਹੀਂ ਹੋਣਾ। ਤੇ ਮੁੰਡੇ ਬਾਕੀ ਸਾਡੇ ਕੋਈ ਵੀ ਨਹੀਂ ਅੰਦਰ ਘਰ ਹੈਗਾ, ਬਾਕੀ ਇੱਕ ਦੋ ਮੇਰੇ ਪੋਤਰੇ ਸੀ, ਇੱਕ ਮੇਰਾ ਵੱਡਾ ਮੁੰਡਾ ਸੀ ਅੰਦਰ ਵੜ ਗਿਆ, ਇਹਨੂੰ ਕੁੰਡਾ ਮਾਰ ਲਿਆ। ਇਹਨਾਂ ਬੜੀਆਂ ਦਰਵਾਜ਼ਿਆਂ ਨੂੰ ਕਿਰਪਾਨਾਂ ਮਾਰੀਆਂ, ਪਰ ਨਹੀਂ, ਉਹਨਾਂ ਨੇ ਬੱਚਿਆਂ ਨੇ ਅੰਦਰ ਬੂਹਾ ਨਹੀਂ ਖੁੱਲ੍ਹਣ ਦਿੱਤਾ। ਮੁੰਡੇ ਜ਼ਿਆਦੇ, ਮੁੜ ਕੇ ਫਿਰ ਸਾਡੇ ਭਤੀਜਿਆਂ ਨੇ ਤੋਂ ਰੋੜਾ ਚਲਾਇਆ ਆ ਤੇ ਫਿਰ ਉਹ ਭੱਜੇ ਆ। ਉਹਨਾਂ ਨੇ ਕਿਹਾ ਸੀ ਜੇ ਤੁਸੀਂ ਘਰ ਵਾਲੇ ਪਾਓਗੇ ਤੇ ਅਸੀਂ ਤੁਹਾਡੇ ਨਾਲ ਕੁਝ ਨਹੀਂ ਲੜਾਂਗੇ, ਜੇ ਤੁਸੀਂ ਬਾਹਰ ਪਾਓਗੇ ਫਿਰ ਅਸੀਂ ਲੜਾਂਗੇ। ਫਿਰ ਉਹਨਾਂ ਨੇ ਬਾਹਰ ਪਾਈ ਆ, ਘੱਟ ਤੋਂ ਘੱਟ 100 150 ਮੁੰਡਾ ਸੀਗਾ। ਉਸ ਟਾਈਮ ਤੇ ਗੱਡੀਆਂ ਲੱਗੀਆਂ ਸੀ ਬਾਹਰ।
ਜਦੋਂ ਇਹਨਾਂ ਦੀ ਵਾਰ ਪਈ ਆ, ਫਿਰ ਲਾਗੇ ਲੋਕਾਂ ਨੇ ਜਿਨ੍ਹਾਂ ਨੇ ਜਾ ਕੇ ਦਰਵਾਜ਼ੇ ਬੰਦ ਕਰ ਲਏ ਕਿਰਪਾਨਾਂ ਵੇਖ ਕੇ, ਜਿੰਨੀ ਕਿਰਪਾਨ ਸੀ ਉਹਨਾਂ ਨੇ ਵੇਖ ਕੇ, ਕਿਰਪਾਨਾਂ ਵੇਖ ਕੇ ਉਹਨਾਂ ਦਰਵਾਜ਼ੇ ਬੰਦ ਕਰ ਲਏ ਆ। ਇਹਨਾਂ ਪਹਿਲਾਂ ਆਉਂਦਿਆਂ ਤਾਰਾਂ ਵੱਢੀਆਂ ਬੱਤੀ ਦੀਆਂ, ਬੱਤੀ ਦੀਆਂ ਤਾਰਾਂ ਉਹ ਪਰਲੀ ਗਲੀ ਦੀਆਂ ਕੱਟੀਆਂ ਗਈਆਂ ਤਾਰਾਂ ਭੁਲੇਖੇ ਨਾਲ ਇਹਨਾਂ ਕੋ ਉਹ ਪਰਲੀ ਦੀ ਬੱਤੀ ਬੰਦ ਹੋ ਗਈ। ਫਿਰ ਇਹਨਾਂ ਸਾਡੇ ਮੀਟਰ ਦੀ ਤਾਰ ਕੱਟੀ ਆ, ਤਾਰ ਕੱਟ ਕੇ ਸਾਡੇ ਘਰ ਹਮਲਾ ਕੀਤਾ। ਉਹ ਸਾਡੇ ਇਹ ਇੰਨਾ ਬਚਾਅ ਸੀ, ਇਨਵੇਟਰ ਲੱਗਾ, ਬੱਤੀਆਂ ਜਗਦੀਆਂ ਸੀਗੀਆਂ। ਇਸ ਤੋਂ ਬਾਅਦ ਜਦੋਂ ਸਾਡੇ ਕਿਰਪਾਨ ਵੱਜੀ, ਪਹਿਲੀ ਕਿਰਪਾਨ ਜਿਹੜੀ ਮੈਂ ਇੱਦਾਂ ਡੱਕੀ ਆ, ਉਹ ਦੂਜੀ ਕਿਰਪਾਨ ਫਿਰ ਉਹਨਾਂ ਸਿਰ 'ਚ ਮਾਰੀ ਆ, ਫਿਰ ਮੇਰੇ ਕੋਲ ਨਹੀਂ ਡੱਕੀ ਗਈ ਤੇ ਮੇਰੀ ਪਤਨੀ ਮੇਰੇ ਉੱਤੇ ਡਿੱਗ ਪਈ ਆ। ਫਿਰ ਉਹਨਾਂ ਗੁੱਝੀਆਂ ਜਿਹੜੀਆਂ ਪੁੱਠੀਆਂ ਕਿਰਪਾਨਾਂ ਮਾਰਦੇ ਰਹੇ ਆ। ਫਿਰ ਅਸੀਂ ਬੇਹੋਸ਼ ਹੋ ਗਏ ਆ। ਫਿਰ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ ਜੀ।
ਕਿੰਨੇ
ਤੁਹਾਨੂੰ ਦੱਸਿਆ ਹੈਗਾ 100-150 ਬੰਦਾ ਸੀ ਉਸ ਟਾਈਮ ਦੇ ਵਿੱਚ, ਜਿਹੜੀਆਂ ਗੱਡੀਆਂ ਭਰ ਕੇ ਵੀ ਆਈਆਂ, ਦੋ ਕਾਰਾਂ ਆਈਆਂ, ਮੋਟਰਸਾਈਕਲ ਬਹੁਤ ਜ਼ਿਆਦਾ ਸੀਗਾ।
ਸਮਾਂ ਕੀ ਸੀ?
ਸਮਾਂ 8, 8, 8:30 ਦਾ ਤਕਰੀਬਨ, 8:45 ਦਾ ਤਕਰੀਬਨ ਇੰਨੇ ਦੇ ਵਿੱਚ ਹੈਗਾ ਸੀਗਾ।
ਕੌਣ ਲੋਕ ਨੇ ਉਹ ਜਿਹੜੇ ਤੁਹਾਡੇ ਤੇ ਹਮਲਾ ਕਰ ਰਹੇ?
ਉਹ ਇਹ ਸਾਡੇ ਗੁਆਂਢੀ ਜਿਨ੍ਹਾਂ ਨੇ ਮੁੰਡੇ ਸੱਦੇ ਹੋਏ ਸੀਗੇ।
ਤੁਹਾਡੀ ਪੁਰਾਣੀ ਕੋਈ ਰੰਜਿਸ਼ ਹੈ ਉਹਨਾਂ ਨਾਲ?
ਹਾਂਜੀ ਜੀ।
ਕੀ ਹੈ ਰੰਜਿਸ਼?
ਪੁਰਾਣੀ ਇਸ ਵਿੱਚ ਕੀ ਸੀ, ਸਾਡਾ ਮੁੰਡਾ ਜਿਹੜਾ ਸੀ, ਜਿਹੜੀ ਕਿ ਉਹਨਾਂ ਦੀ ਨੂੰਹ ਦਾ ਕੋਈ ਚੱਕਰ ਚੱਲਦਾ ਸੀਗਾ, ਉਹ ਚੱਕਰ ਚੱਲਣ ਦੇ ਵਿੱਚ ਕੀ ਹੋਇਆ ਸੀਗਾ, ਉਹ ਮੁੜ ਕੇ ਫਿਰ ਅਸੀਂ ਰੱਖ ਲਈ ਸੀ। ਰੱਖਣ ਦੇ ਬਾਅਦ ਉਹਨਾਂ ਤਲਾਕਨਾਮਾ ਹੋ ਚੁੱਕਾ ਸੀਗਾ। ਤਲਾਕਨਾਮੇ ਦਾ ਬਾਅਦ ਚ ਮੁੜ ਕੇ ਫਿਰ ਇਹਨੇ ਵੀ ਆਪਣੇ ਘਰ ਰਾਜੀ ਤੇ ਉਹ ਵੀ ਆਪਣੇ ਘਰ ਰਾਜੀ ਹੋ ਜੇ ਖੁੰਦਕ ਕੱਢਦੇ ਰਹੇ। ਉਹ ਜਦੋਂ ਵੀ ਸਾਡੀ ਕੋਈ ਲੜਾਈ ਹੁੰਦੀ ਆ, ਉਹ ਚੌਂਕੀ ਵਿੱਚ ਨਹੁੰ ਦਾ ਹੀ ਲਿਖਾਈ ਜਾਂਦੇ ਆ ਵੀ ਸਾਡੀ ਨਹੁੰ ਕੱਢ ਕੇ ਲੈ ਗਿਆ ਸੀਗਾ। ਦੂਜੇ ਨੰਬਰ ਤੇ ਇਹ ਆ ਵੀ ਉਹ ਹੁਣ ਵਿਆਹੀ ਵੀ ਗਈ ਆ, ਹੁਣ ਵਿਆਹੀ ਵੀ ਗਈ ਤੇ ਦੁਸ਼ਮਣੀ ਅਜੇ ਵੀ ਨਹੀਂ ਸਾਡੇ ਨਾਲ ਛੱਡਦੇ।
ਹੂੰ ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਹੀ ਕਰਦੇ, ਸਾਡੀ ਜਿਹੜੀ ਆ ਸੁਣਵਾਈ ਹੋਈ ਜਾਵੇ। ਇਹ ਸਾਨੂੰ ਪੈਂਦੇ ਆ ਜਿਹੜੇ ਜਿਹੜੇ ਮੁੰਡੇ ਨਾਲ ਵੈਰ ਜਾਂ ਫਿਰ ਸਿੱਧਾ ਉਹਦੇ ਨਾਲ ਲੜਨ, ਉਹਦੇ ਨਾਲ ਲੜਦੇ ਨਹੀਂਗੇ, ਇਹ ਸਾਨੂੰ ਮਗਰੋਂ ਪੈਂਦੇ ਆ।
ਹੂੰ
ਤੇ ਜੇ ਇਹਨਾਂ ਦੀ ਤਾਕਤ ਜੇ ਹੈਗੀ ਆ ਤੇ ਜੇ ਜਨਾਨੀਆਂ ਨਾਲ ਪੈਂਦੇ ਆ ਜਾਂ ਬੁੱਢਿਆਂ ਨਾਲ ਬੰਦੇ ਪੰਗੇ ਪੈਂਦੇ ਜਾਂ ਮੁੰਡਿਆਂ ਨਾਲ ਮੁੰਡੇ ਵੇਖ ਲੈਣ, ਸਿੱਧੇ ਹੋਣ ਕੇ ਵੇਖਣ, ਫਿਰ ਸਾਨੂੰ ਵੇਖਣ ਵੰਗਾਰ ਕੇ ਵੀ ਆਓ ਇੱਕ ਵਾਰੀ ਵੇਖ ਲਈਏ।
ਪੁਲਿਸ ਨੇ ਤੁਹਾਡੀ ਸੁਣਵਾਈ ਕੀਤੀ?
ਹਜੇ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਜਿੰਨਾ ਚਿਰ ਤੁਹਾਡੇ ਪਰਚੇ ਨਹੀਂ ਆ ਜਾਂਦੇ, ਜਿੰਨਾ ਚਿਰ ਤੁਹਾਡੀ ਕੋਈ ਉੱਥੋਂ ਰਿਪੋਰਟਾਂ ਨਹੀਂ ਆ ਜਾਂਦੀਆਂ, ਓਨਾ ਚਿਰ ਅਸੀਂ ਕੁਝ ਨਹੀਂ ਕਰ ਸਕਦੇ।
ਕਿੰਨਾ ਚਿਰ ਹੋ ਗਿਆ ਲੜਾਈ ਹੋਈ ਨੂੰ?
ਲੜਾਈ ਨੂੰ 14 ਤਰੀਕ ਦੀ ਲੜਾਈ ਹੋਈ ਆ, ਅਜੇ ਕੋਈ ਇਨਸਾਫ ਨਹੀਂ ਹੋਇਆ।
ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਅਸੀਂ ਜਦੋਂ ਸੱਟਾਂ ਲੱਗੀਆਂ ਚੌਂਕੀ ਵਿਖਵਾ ਕੇ ਵੀ ਆਏ ਆ, ਇਹਨਾਂ ਨੂੰ ਕੋਈ ਸੱਟ ਸੁੱਟ ਨਹੀਂ ਲੱਗੀ।
ਹੂੰ
ਠੀਕ ਹੈ ਜੀ। ਇਹਨਾਂ ਨੇ ਹੁਣ ਪਤਾ ਨਹੀਂ ਜੋ ਝੂਠੇ ਪਰਚੇ ਬਣਾਏ, ਕੀ ਕੀਤਾ ਨਾ ਚੀਰੇ ਦਵਾਏ, ਜੋ ਮਰਜ਼ੀ ਕੀਤੇ।
ਕੀ ਨਾਮ ਹੈ ਜਿਨ੍ਹਾਂ ਤੋਂ ਲੜਾਈ ਹੋਈ, ਜਿਨ੍ਹਾਂ ਤੁਹਾਡੇ ਤੇ ਹਮਲਾ ਕੀਤਾ?
ਹਾਂਜੀ, ਜੋਧ ਕੁਮਾਰ ਜੀ,
ਅੱਛਾ ਜੀ।
ਓਮ ਪ੍ਰਕਾਸ਼ ਉਹਦੇ ਪਿਓ ਦਾ ਨਾਂ ਆ।
ਜਿਹੜੇ ਨਾਲ ਮੁੰਡੇ ਉਹਨਾਂ ਦਾ ਨਾਂ ਪਤਾ ਕਿਸੇ ਦੇ?
ਨਾਂ ਮੁੰਡਿਆਂ ਦਾ ਪਤਾ ਆ,
ਕੀ ਨਾਮ ਮੁੰਡਿਆਂ ਦਾ?
ਇੱਕ ਦਾ ਨਾਂ ਹੈਗਾ ਆ, ਕੀ ਨਾਂ ਉਹਦਾ, ਜੋਧਾ ਆ, ਜਿਹੜਾ ਆਪ ਨਾਲ ਵਿੱਥੀ ਪਿਆ ਆ। ਇੱਕ ਉਹਦਾ ਮੁੰਡਾ ਆ, ਕੀ ਉਹਦਾ ਨਾਂ ਅਜੇ, ਇੱਕ ਉਹਦਾ ਮੁੰਡਾ ਹੈਗਾ ਦੂਜਾ ਦੀਪੂ, ਸ਼ਿਪੂ। ਫਿਰ ਆਉਣਗੇ ਇੱਕ ਉਹ ਵਜ਼ੀਰ ਦਾ ਮੁੰਡਾ ਆ, ਇੱਕ ਵਜ਼ੀਰ ਆ ਖੁਦ, ਤੇ ਇੱਕ ਉਹਦਾ ਮੁੰਡੇ ਦਾ ਦੂਜੇ ਦਾ ਨਾਂ ਦੋਵਾਂ ਦਾ।
ਪਹਿਲਾਂ ਵੀ ਕਦੇ ਹਮਲਾ ਕੀਤਾ ਉਹਨਾਂ ਨੇ ਤੁਹਾਡੇ ਤੇ?
ਹਾਂਜੀ,
ਪਹਿਲਾਂ ਵੀ ਕਦੇ ਹਮਲਾ ਕੀਤਾ ਤੁਹਾਡੇ ਤੇ?
ਨਹੀਂ ਪਹਿਲਾਂ ਨਹੀਂ ਕਦੀ ਹਮਲਾ ਮੇਰੇ 'ਤੇ ਕੀਤਾ, ਪਹਿਲਾਂ ਹਮਲਾ ਕੀਤਾ। ਮੈਂ ਸਗੋਂ ਉਹਨਾਂ ਪਹਿਲਾਂ ਲੜਾਈ ਤੋਂ ਪਹਿਲਾਂ ਮੈਂ ਹੱਥ ਜੋੜੇ।
ਤੇ ਕੀ ਨਾਮ ਹੈ?
ਹਰਜੀਤ ਕੌਰ, ਪੰਡੋਰੀ ਮਜੀਠਾ ਰੋਡ।
ਕਿਹੜਾ ਪਿੰਡ ਹੈ ਜੀ? ਕੀ ਗੱਲਬਾਤ ਉਸ ਦਿਨ ਹੋਈ ਸੀ?
ਗੱਲਬਾਤ ਭਾਜੀ ਮੇਰੀ ਨਾ ਮੁੰਡਾ ਬੇਟਾ ਵੱਡਾ ਨਾ ਉੱਥੋਂ ਆਉਣ ਡਿਆ ਅੱਡੇ ਤੋਂ ਤੁਰਿਆ ਆਉਣ ਡਿਆ ਮੋਟਰਸਾਈਕਲ ਤੋਂ, ਉਹਦਾ ਛੋਟਾ ਬੇਟਾ ਉਹ ਮੇਰਾ ਛੋਟਾ ਪੋਤਰਾ ਰਾਹ ਦੇ ਵਿੱਚ ਖਲੋਤਾ, ਉਹਨੇ ਝੂਠ ਬੋਲਤਾ, ਇਹਨੇ ਮੇਰੇ ਉੱਤੇ ਟਾਇਰ ਲੰਘਾਇਆ ਵਾ। ਉਹ ਇੱਥੋਂ ਭਾਜੀ ਗਾਲੋ ਗਾਲੀ ਹੋ ਗਏ ਆ ਤੇ ਮੁੜ ਕੇ ਉਹ ਨਿੱਕਾ ਮੁੰਡਾ ਗਿਆ, ਦੋ ਤਿੰਨ ਇਹਨੇ ਚਪੇੜਾਂ ਮਾਰੀਆਂ, ਉੱਤੋਂ ਇਹਨਾਂ ਦਾ ਵਾਧਾ ਵੱਧ ਗਿਆ। ਬਾਕੀ ਸਾਰਾ ਉੱਥੇ ਹਿਸਾਬ ਕਿਤਾਬ ਵੀ ਹੋ ਚੁੱਕਾ ਸੀ। ਬਾਕੀ ਭਾਜੀ ਅਸੀਂ, ਮੈਂ ਤੇ ਮੇਰਾ ਘਰ ਵਾਲਾ ਘਰੇ, ਛੋਟੇ ਛੋਟੇ ਦੋ ਬੱਚੇ ਘਰ, ਮੁੰਡਾ ਮੇਰਾ ਘਰ ਨਹੀਂ ਹੈਗਾ। ਇਹਨਾਂ ਨੇ, ਮੈਂ ਭਾਜੀ ਬੂਹੇ ਤੋਂ ਬਾਹਰ ਨਿਕਲੀ, ਉਹ ਮੁੰਡੇ ਉਹਦੇ ਨੇ ਜੋਦੇ ਅਜੇ ਨੇ ਗਾਲ ਕੱਢੀ ਆ, ਤੁਹਾਡਾ ਜਵਾਈ ਆ ਚੁੱਕਾ। ਮੈਂ ਭਾਜੀ ਭੱਜ ਕੇ ਘਰ ਚਲ ਗਈ, ਇੱਕ ਬੂਹਾ ਆਪਣਾ ਟੱਪਣ ਲੱਗੀ, ਇਹਨਾਂ ਨੇ ਭਾਜੀ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਉੱਥੇ ਦੋਵਾਂ ਨੂੰ ਢਾਹ ਲਿਆ ਵਾ। ਅਸੀਂ ਭਾਜੀ ਉੱਥੇ ਡਿੱਗ ਗਏ ਆ। ਇਹਨਾਂ ਉਹ ਡਾਂਗ ਫੇਰੀ, ਉਹ ਡਾਂਗ ਫੇਰੀ ਮੈਨੂੰ ਤੇ ਜਿਹੜਾ ਉਹਨਾਂ ਸਿੱਧੀਆਂ ਕਿਰਪਾਨਾਂ ਦੇ ਮੁੱਠੇ ਮਾਰੇ, ਨਾਲ ਸਿੱਧੀਆਂ ਕਿਰਪਾਨਾਂ ਮਾਰੀਆਂ। ਉਹਦੇ ਮੁੰਡੇ ਜੋਧੇ ਨੇ ਮੇਰੇ ਅੱਖ ਤੇ ਆਣ ਕੇ ਕਿਰਪਾਨ ਦਾ ਟੱਪ ਮੇਰੀ ਕਿਰਪਾਨ ਮਾਰੀ ਅੱਖ ਦੇ ਉੱਤੇ ਅੜ।
ਵਜ੍ਹਾ ਕੀ ਦੱਸਦੇ ਹੋ ਲੜਨ ਵਜ੍ਹਾ ਕੀ ਹੈ ਲੜਾਈ ਦੀ?
ਹਾਂਜੀ, ਉਹ ਵਜ੍ਹਾ ਭਾਜੀ ਸੁਣੋ ਮੇਰੀ ਗੱਲ, ਇਹਨਾਂ ਦੀ ਨੂੰਹ ਹੀ, ਬੇਟਾ ਮੇਰਾ ਸਾਰੀ ਉਮਰ ਤੇ ਬਾਹਰ ਆ ਵਾ, ਇਹਨਾਂ ਦੀ ਨੂੰਹ ਹੀ, ਇਹਨਾਂ ਦਾ ਕੀ ਪਤਾ ਕੀ ਚੱਕਰ ਚੱਲਿਆ, ਕੋਈ ਚੱਕਰ ਨਹੀਂ ਪਤਾ ਜੀ। ਕੰਧ, ਮੈਂ ਘਰ ਨਹੀਂ ਹੈਗੀ, ਕੰਧ ਟੱਪ ਕੇ ਇਹਨਾਂ ਦੀ ਆਪਣੇ ਆਦਮੀ ਨਾਲ ਸੁੱਤੀ ਸੀ, ਨਾਲ 2 ਸਾਲ ਦਾ ਉਹਦਾ ਬੇਟਾ ਸੀ, ਤੇ ਆਦਮੀ ਨਾਲ ਉੱਠ ਕੇ ਤੇ ਐਡੀ ਉੱਚੀ ਕੰਧ ਟੱਪ ਕੇ ਮੇਰੇ ਮੁੰਡੇ ਦੇ ਆਣ ਕੇ ਭਾਜੀ ਕਮਰੇ 'ਚ ਆ ਗਈ ਆ। ਅਸੀਂ ਘਰ ਨਹੀਂ, ਚਲੋ ਉਹਨਾਂ ਨੇ ਕੁੱਟ ਕੱਟ ਕੇ ਖੜੀ ਆ। ਮੁੜ ਕੇ ਭਾਜੀ ਉਹਨਾਂ ਰੱਖਿਆ ਨਹੀਂ, ਅਸੀਂ ਪੁਲਿਸਾਂ ਤੱਕ ਸਾਰੇ ਪਾਸੇ ਗਏ, ਉਹਨੇ ਸਾਡੇ ਮੁੰਡੇ ਦੇ ਨਾਲ ਚੰਬੜਾਤੀ। ਉਹਨੇ ਮੁੰਡੇ ਨੂੰ ਬਦਿਓ ਭਾਜੀ, ਉੱਥੇ ਕਹਿੰਦੇ ਸੀ ਜਾਂ ਤੁਹਾਨੂੰ ਮਾਰ ਦੇਣਾ ਜਾਂ ਇਹਨੂੰ ਇੱਥੇ ਰੱਖੋ। ਭਾਜੀ ਅਸੀਂ ਹੱਥ ਜੋੜਿਆ, ਆਪਣੀ ਨੂੰਹ ਨੂੰ ਤੁਸੀਂ ਘਰ ਲੈ ਜਾਓ, ਅਸੀਂ ਆਪਣੇ ਮੁੰਡੇ ਨੂੰ ਇੱਥੋਂ ਕਿਤੋਂ ਲੈ ਜਾਵਾਂਗੇ। ਉਹ ਆਂਦੇ ਨਹੀਂ, ਅਸੀਂ ਇਹਦੇ ਦੁਆਲੇ ਰੱਖਣੀ ਆ। ਸਾਰਾ ਟੱਬਰ ਹੀ ਆਂਦਾ ਅਸੀਂ ਇਹਦੇ ਚੁੰਮੇ ਸੁੱਟਣੀ ਆ। ਜਦੋਂ ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਭਾਜੀ, ਉਹਦੇ ਘਰ ਗਏ ਹੁੰਦੇ ਤਾਰੀ ਨਾ, ਉਹਦੇ ਘਰ ਗਏ ਤਾਂ ਕੰਧ ਟੱਪ ਕੇ ਤੇ ਘਰ ਆ ਗਈ ਤੇ ਆ ਕੇ ਇਹਦੇ ਨਾਲ ਸੌਂ ਗਈ ਆ। ਫੇਰ ਭਾਜੀ ਕਿਹਦਾ ਕਸੂਰ ਆ, ਨੂੰਹ ਦਾ ਕਿ ਇਹਦਾ ਆ?
ਫਿਰ ਤੁਹਾਡੇ ਨਾਲ ਰਹੀ ਉਹਨਾਂ ਦੀ ਨੂੰ?
ਨਾ ਰਹੀ ਆ ਉਹਨਾਂ ਜ਼ਬਰ ਉਹਨਾਂ ਸਾਡੇ ਨਾਲ ਸਾਲ, ਹਾਂਜੀ ਸਾਲ ਕਰ ਇੱਥੇ ਰਹੀ ਸਾਡੇ ਘਰ।
ਕਿੰਨਾ ਚਿਰ ਰਹੀ ਤੁਹਾਡੇ ਨਾਲ? ਕਿੰਨਾ ਚਿਰ ਰਹੀ ਤੁਹਾਡੇ ਨਾਲ? ਤੇ ਫਿਰ ਹੁਣ ਤੁਹਾਡੇ ਨਾਲ ਹੈ, ਛੱਡਤੀ ਹੈ?
ਬਾਕੀ ਅਸੀਂ ਕੋਈ ਸੰਬੰਧ ਉਹਦੇ ਨਾਲ ਨਹੀਂ ਰੱਖਿਆ ਭਾਜੀ, ਛੱਡ ਨਹੀਂ ਦਿੱਤਾ ਭਾਜੀ।
ਨਹੀਂ, ਹੁਣ ਛੱਡਤੀ ਹੈ ਤਾਂ
ਮੈਨੂੰ ਕਹਿੰਦੀ ਆ ਵੀ ਮੈਂ ਆਪਣੇ ਮਾਂ ਪਿਓ ਕੋਲ ਜਾਣਾ ਵਾ, ਮੈਨੂੰ ਕਿਰਾਇਆ ਦਿਓ। ਉਹਦੀ ਭੈਣ ਨਾਲ ਵੀ ਮੇਰੀ ਗੱਲ ਹੋਈ ਆ, ਉਹਦੀ ਮਾਂ ਨਾਲ ਵੀ ਹੋਈ ਆ। ਉਹ ਨਹੀਂ, ਉਹਨਾਂ ਨੇ ਭਾਜੀ ਇਹ ਗੱਲ ਕਹੀ ਵੀ ਅਸੀਂ ਸਵੇਰੇ ਵਾਪਸੀ ਮੋੜ ਦਾਂਗੇ।
ਹੁਣ ਆਉਂਦੀ ਤੁਹਾਡੇ ਕੋਲ?
ਉਹਨੂੰ ਮੈਂ ਆਪ ਖੁਦ ਕਿਰਾਇਆ ਦਿੱਤਾ ਵਾ, 300 ਰੁਪਇਆ ਦਿੱਤਾ। ਆਂਦੀ ਮੈਨੂੰ ਨਾ ਆਂਟੀ ਮੈਨੂੰ 300 ਰੁਪਇਆ ਚਾਹੀਦਾ, ਸਾਡੇ ਮੇਲਾ, ਮੈਂ ਮੇਲਾ ਵੇਖਣ ਜਾਣਾ। ਭਾਜੀ ਮੈਂ 300 ਰੁਪਇਆ ਦੇ ਦਿੱਤਾ। ਉਸ ਵਕਤ ਉਹ ਕੁੜੀ ਨਹੀਂ ਵਾਪਸ ਮੁੜੀ। ਵਿਆਹ ਹੋ ਗਿਆ ਉਹਦਾ, ਵਿਆਹ ਵੀ ਹੋ ਗਿਆ ਵਾ, ਪਤਾ ਵੀ ਲੱਗ ਗਿਆ, ਵਿਆਹ ਵੀ ਹੋ ਗਿਆ, ਸਭ ਕੁ ਹੋ ਗਿਆ। ਬਾਕੀ ਉਹਨੇ ਵਾਪਸ ਨਾ ਉਹਨੂੰ ਸਾਨੂੰ ਕੋਈ ਫੋਨ ਕੀਤਾ ਨਾ ਅਸੀਂ ਪਹਿਲੇ ਦੇ ਦਿੱਤਾ ਭਾਜੀ।
ਪਹਿਲੇ ਘਰ ਵਾਲੇ ਨੇ ਤਲਾਕ ਦਿੱਤਾ ਹੋਇਆ? ਤੁਹਾਡੇ ਮੁੰਡੇ ਨਾਲ ਵਿਆਹ ਹੋਇਆ ਸੀ ਜਾਂ ਵੈਸੇ ਨਾਲ ਹੀ?
ਨਹੀਂ ਨਹੀਂ ਭਾਜੀ, ਵਿਆਹ ਨਹੀਂ ਹੋਇਆ। ਅਸੀਂ ਰੱਖਣਾ ਹੀ ਨਹੀਂ ਚਾਹੁੰਦੇ, ਉਹਨਾਂ ਜ਼ਬਰਦਸਤੀ ਸਾਡੇ ਗਲ ਵੜ ਦਿੱਤੀ ਆ। ਅਸੀਂ ਰੱਖਣਾ, ਪਹਿਲੇ ਮੁੰਡੇ ਦਾ ਵਿਆਹ ਹੋ ਚੁੱਕਾ ਵਾ, ਜਿਹਦੇ ਨਾਲ ਛੱਡ ਕੇ ਗਈ ਉਹਦਾ ਵੀ ਹੋ ਗਿਆ, ਉਹਦਾ ਵੀ ਅਗਾੜੀ ਹੋ ਗਿਆ। ਮੇਰਾ ਪੁੱਤ ਉੱਥੇ ਦਾ ਉੱਥੇ ਖੜਾ ਨਾ।
ਤੇ ਤੁਹਾਡੇ ਨਾਲ ਜਿਹੜੀ ਰੰਜਿਸ਼ ਉਹੀ ਚੱਲਦੀ ਆ ਰਹੀ?
ਇਹੋ ਗੱਲ ਹੈ ਭਾਜੀ, ਹੋਰ ਕੋਈ ਉਹਨਾਂ ਭਾਜੀ ਪੂਰੀ ਮਾਰਨੀ ਕੀਤੀ ਉਹਨਾਂ ਦੇ ਮੇਰੇ ਘਰ ਤੇ ਮਾਰ ਹੀ ਦੇਣ ਲੱਗੇ ਸੀ।
ਕੀ ਲੱਗਦਾ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ? ਪੁਲਿਸ ਪਹੁੰਚੀ ਮੌਕੇ ਤੇ?
ਮੈਂ ਭਾਜੀ ਉੱਤੇ, ਹਾਂਜੀ ਨਹੀਂ ਭਾਜੀ ਪਹੁੰਚੀ। ਮੈਂ ਉਸ ਵਕਤ ਪੁਲਿਸ ਦੇ ਕੋਲ ਭਾਜੀ, ਮੈਨੂੰ ਇੱਦਾਂ ਮਰੀ ਨੂੰ ਪੁਲਿਸ ਦੇ ਕੋਲ, ਹਾਂ ਭਾਜੀ ਇਹਨਾਂ ਨੇ ਮੈਨੂੰ ਮਰੀ ਨੂੰ ਇਹਨਾਂ ਨੇ ਚੁੱਕ ਕੇ ਗੱਡੀ 'ਚ ਪਾ ਕੇ ਦੋਵਾਂ ਜੀਆਂ ਨੂੰ ਪੁਲਿਸ ਦੇ ਕੋਲ, ਉੱਥੇ ਜਾ ਕੇ ਮੈਂ ਦਿਖਾਇਆ ਸਭ ਕੁਝ। ਵੇਖੋ ਮੇਰਾ ਕੱਲੀ ਦਾ ਕੀ ਹਾਲ ਕੀਤਾ, ਮੇਰੇ ਆਦਮੀ ਦਾ ਕੀ ਹੱਥ ਆ, ਮੇਰੇ ਪੁੱਤ ਘਰ ਨਹੀਂ ਸੀ। ਉਹਨਾਂ ਪੁਲਿਸ ਨੇ ਉੱਥੇ ਲਿਖ ਲਿਆ, ਮੁੜ ਕੇ ਸਾਡੀ ਕੋਈ ਨਹੀਂ ਸੁਣੀ ਉੱਥੇ ਕੋਈ।
ਕੀ ਮੰਗ ਕਰਦੇ ਹੋ ਹੁਣ?
ਹਾਂਜੀ ਮੰਗ ਭਾਜੀ ਇਹੋ ਸਾਡਾ ਸੁਣਾਈ ਹੋਵੇ, ਸਾਡੀ ਹੁਣ ਸੁਣਾਈ ਹੋਵੇ।
ਕੀ ਮੰਗ ਤੇ ਉਹ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਉਹਨਾਂ ਦੇ?
ਉਹਨਾਂ ਤੇ ਹੈਂ ਪਰਚਾ ਉਹਨਾਂ ਤੇ ਹੋਵੇ ਭਾਜੀ, ਸਿੱਧੀ ਗੱਲ।